ਜੇਕਰ ਤੁਸੀਂ ਵੀ ਚਾਹੁੰਦੇ ਹੋ ਆਪਣੇ ਚਿਹਰੇ ਤੇ ਨਿਖਾਰ, ਤਾਂ ਅੱਜ ਤੋਂ ਹੀ ਛੱਡੋ Skin Care ਨਾਲ ਜੁੜੀਆਂ ਇਹ 5 ਗਲਤੀਆਂ। ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਚਿਹਰਾ ਹਮੇਸ਼ਾ ਜਵਾਨ ਤੇ ਸੁੰਦਰ ਬਣਿਆ ਰਹੇ? ਇਹ ਸਿਰਫ ਇੱਕ ਸੁਪਨਾ ਹੀ ਨਹੀਂ, ਸਗੋਂ ਹਕੀਕਤ ਵਿੱਚ ਵੀ ਬਦਲ ਸਕਦਾ ਹੈ। ਤੁਹਾਡੀ ਚਮੜੀ ਰੋਜ਼ਾਨਾ ਰੂਟੀਨ ਦਾ ਸ਼ੀਸ਼ਾ ਹੈ। ਜਿਸ ਤਰ੍ਹਾਂ ਤੁਸੀਂ ਸਿਹਤਮੰਦ ਰਹਿਣ ਲਈ ਕੁਝ ਨਿਯਮਾਂ ਦੀ ਪਾਲਣਾ ਕਰਦੇ ਹੋ, ਉਸੇ ਤਰ੍ਹਾਂ ਤੁਹਾਡੀ ਚਮੜੀ ਲਈ ਵੀ ਕੁਝ ਜ਼ਰੂਰੀ ਨਿਯਮ ਨੇ। ਇਹਨਾਂ ਨਿਯਮਾਂ ਨੂੰ ਨਜ਼ਰਅੰਦਾਜ਼ ਕਰਨਾ ਤੁਹਾਨੂੰ ਮਹਿੰਗਾ ਪੈ ਸਕਦਾ ਹੈ। ਆਪਣੀ ਚਮੜੀ ਨੂੰ ਕੁਦਰਤੀ ਚਮਕ ਦੇਣ ਲਈ ਤੁਹਾਨੂੰ ਕੁਝ ਗਲਤੀਆਂ ਤੋਂ ਬਚਣਾ ਹੋਵੇਗਾ ਤੇ ਇੱਕ ਚੰਗੀ ਸਕਿਨ ਕੇਅਰ ਰੂਟੀਨ ਨੂੰ ਅਪਣਾਉਣਾ ਹੋਵੇਗਾ। ਆਓ ਤੁਹਾਨੂੰ ਚਮੜੀ ਦੀ ਦੇਖਭਾਲ ਨਾਲ ਜੁੜੀਆਂ ਕੁਝ ਗਲਤੀਆਂ ਬਾਰੇ ਦੱਸਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ ਮੇਕਅਪ ਨਾਲ ਸੌਣਾ ਚਮੜੀ ਲਈ ਬਹੁਤ ਹਾਨੀਕਾਰਕ ਹੋ ਸਕਦਾ ਹੈ। ਮੇਕਅਪ ਦੀ ਰਹਿੰਦ ਖੂੰਹਦ ਚਮੜੀ ਦੇ ਪੋਸ਼ਣ ਨੂੰ ਰੋਕਦੀ ਹੈ, ਜਿਸ ਨਾਲ ਮੁਹਾਂਸੇ ਤੇ ਬਲੈਕ ਹੈਡਸ ਹੋ ਸਕਦੇ ਨੇ। ਇਸ ਲਈ ਹਮੇਸ਼ਾ ਸੌਣ ਤੋਂ ਪਹਿਲਾਂ ਮੇਕਅਪ ਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਅਕਸਰ ਲੋਕ ਸੋਚਦੇ ਨੇ ਕਿ ਕੋਈ ਨਵਾਂ ਪ੍ਰੋਡਕਟ ਖਰੀਦਣ ਨਾਲ ਉਹਨਾਂ ਦੀ ਚਮੜੀ 'ਚ ਸੁਧਾਰ ਆਵੇਗਾ, ਪਰ ਅਜਿਹਾ ਕਰਨਾ ਚਮੜੀ ਲਈ ਨੁਕਸਾਨਦੇਹ ਸਾਬਿਤ ਹੋ ਸਕਦਾ ਹੈ। ਹਰ ਪ੍ਰੋਡਕਟ ਵਿੱਚ ਵੱਖ-ਵੱਖ ਕਿਸਮਾਂ ਦੀਆਂ ਸਮੱਗਰੀਆਂ ਹੁੰਦੀਆਂ ਨੇ ਅਤੇ ਪ੍ਰੋਡਕਟਸ ਨੂੰ ਅਕਸਰ ਬਦਲਣ ਨਾਲ ਚਮੜੀ ਵਿੱਚ ਜਲਨ, ਧੱਫੜ ਤੇ ਹੋਰ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਲਈ ਕੁਝ ਸਮੇਂ ਲਈ ਇੱਕ ਪ੍ਰੋਡਕਟ ਦੀ ਵਰਤੋਂ ਕਰੋ ਤੇ ਇਸ ਦੇ ਨਤੀਜੇ ਵੇਖੋ। ਜੇਕਰ ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਚਮੜੀ ਦੇ ਮਾਹਰ ਨਾਲ ਸੰਪਰਕ ਕਰੋ। ਤੀਜੀ ਗੱਲ ਇੱਥੇ ਇਹ ਹੈ ਕਿ ਫੇਸ ਸਕਰਬ ਦੀ ਵਰਤੋਂ ਚਮੜੀ ਨੂੰ ਨਿਖਾਰਨ ਲਈ ਕੀਤੀ ਜਾਂਦੀ ਹੈ, ਪਰ ਇਸ ਦੀ ਜ਼ਿਆਦਾ ਵਰਤੋਂ ਕਰਨ ਨਾਲ ਚਮੜੀ ਖੁਸ਼ਕ ਤੇ ਖੁਰਦਰੀ ਹੋ ਸਕਦੀ ਹੈ। ਇਸ ਲਈ ਹਫ਼ਤੇ ਵਿੱਚ ਇੱਕ ਜਾਂ ਦੋ ਵਾਰ ਰਗੜਨਾ ਕਾਫੀ ਹੈ। ਜੇਕਰ ਤੁਹਾਡੀ ਚਮੜੀ ਬਹੁਤ ਓਇਲੀ ਹੈ ਤਾਂ ਤੁਸੀਂ ਹਫ਼ਤੇ ਵਿੱਚ ਦੋ ਵਾਰ ਸਕਰਬ ਕਰ ਸਕਦੇ ਹੋ। ਅਸੀਂ ਹਰ ਰੋਜ਼ 8 ਘੰਟੇ ਸਿਰਹਾਣੇ ਤੇ ਸੌਂਦੇ ਹਾਂ। ਇਸ ਦੌਰਾਨ ਸਾਡੇ ਚਿਹਰੇ ਦਾ ਸਿਰਹਾਣੇ ਨਾਲ ਸਿੱਧਾ ਸੰਪਰਕ ਹੁੰਦਾ ਹੈ। ਜੇਕਰ ਤੁਸੀਂ ਲਗਾਤਾਰ 2 ਹਫ਼ਤਿਆਂ ਤੱਕ ਇੱਕੋ ਸਿਰਹਾਣੇ ਦੀ ਵਰਤੋਂ ਕਰਦੇ ਹੋ ਤਾਂ ਇਸ ਵਿੱਚ ਬੈਕਟੀਰੀਆ ਅਤੇ ਡੈੱਡ ਸਕਿਨ ਸੈੱਲ ਇਕੱਠੇ ਹੋ ਜਾਂਦੇ ਨੇ, ਜੋ ਤੁਹਾਡੀ ਚਮੜੀ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਇਸ ਲਈ ਹਫ਼ਤੇ ਵਿੱਚ ਇੱਕ ਵਾਰ ਸਿਰਹਾਣੇ ਨੂੰ ਧੋਵੋ। ਟੋਨਰ ਚਮੜੀ ਨੂੰ ਸਾਫ਼ ਤੇ ਤਾਜ਼ਾ ਰੱਖਣ ਵਿੱਚ ਮਦਦ ਕਰਦਾ ਹੈ। ਇਹ ਚਮੜੀ ਦੇ ਪੀਐਚ ਪੱਧਰ ਨੂੰ ਸੰਤੁਲਿਤ ਕਰਦਾ ਹੈ। ਜੇਕਰ ਤੁਸੀਂ ਟੋਨਰ ਦੀ ਵਰਤੋਂ ਨਹੀਂ ਕਰਦੇ ਤਾਂ ਤੁਹਾਡੀ ਚਮੜੀ ਤੇਲਯੁਕਤ ਤੇ ਬੇਜਾਨ ਦਿਸ ਸਕਦੀ ਹੈ। ਸੋ ਇਹ ਸੀ ਉਹ ਨੁਕਤੇ ਜਿਨ੍ਹਾਂ ਨਾਲ ਤੁਸੀਂ ਆਪਣੀ ਸਕਿਨ ਦਾ ਖਿਆਲ ਰੱਖ ਸਕਦੇ ਹੋ। ਜੇਕਰ ਤੁਸੀਂ ਵੀ ਚਾਹੁੰਦੇ ਹੋ ਆਪਣੇ ਚਿਹਰੇ ਤੇ ਨਿਖਾਰ, ਤਾਂ ਅੱਜ ਤੋਂ ਹੀ ਛੱਡੋ Skin Care ਨਾਲ ਜੁੜੀਆਂ ਇਹ 5 ਗਲਤੀਆਂ। ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਚਿਹਰਾ ਹਮੇਸ਼ਾ ਜਵਾਨ ਤੇ ਸੁੰਦਰ ਬਣਿਆ ਰਹੇ? ਇਹ ਸਿਰਫ ਇੱਕ ਸੁਪਨਾ ਹੀ ਨਹੀਂ, ਸਗੋਂ ਹਕੀਕਤ ਵਿੱਚ ਵੀ ਬਦਲ ਸਕਦਾ ਹੈ। ਤੁਹਾਡੀ ਚਮੜੀ ਰੋਜ਼ਾਨਾ ਰੂਟੀਨ ਦਾ ਸ਼ੀਸ਼ਾ ਹੈ। ਜਿਸ ਤਰ੍ਹਾਂ ਤੁਸੀਂ ਸਿਹਤਮੰਦ ਰਹਿਣ ਲਈ ਕੁਝ ਨਿਯਮਾਂ ਦੀ ਪਾਲਣਾ ਕਰਦੇ ਹੋ, ਉਸੇ ਤਰ੍ਹਾਂ ਤੁਹਾਡੀ ਚਮੜੀ ਲਈ ਵੀ ਕੁਝ ਜ਼ਰੂਰੀ ਨਿਯਮ ਨੇ। ਇਹਨਾਂ ਨਿਯਮਾਂ ਨੂੰ ਨਜ਼ਰਅੰਦਾਜ਼ ਕਰਨਾ ਤੁਹਾਨੂੰ ਮਹਿੰਗਾ ਪੈ ਸਕਦਾ ਹੈ।
ਆਪਣੀ ਚਮੜੀ ਨੂੰ ਕੁਦਰਤੀ ਚਮਕ ਦੇਣ ਲਈ ਤੁਹਾਨੂੰ ਕੁਝ ਗਲਤੀਆਂ ਤੋਂ ਬਚਣਾ ਹੋਵੇਗਾ ਤੇ ਇੱਕ ਚੰਗੀ ਸਕਿਨ ਕੇਅਰ ਰੂਟੀਨ ਨੂੰ ਅਪਣਾਉਣਾ ਹੋਵੇਗਾ। ਆਓ ਤੁਹਾਨੂੰ ਚਮੜੀ ਦੀ ਦੇਖਭਾਲ ਨਾਲ ਜੁੜੀਆਂ ਕੁਝ ਗਲਤੀਆਂ ਬਾਰੇ ਦੱਸਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ ਮੇਕਅਪ ਨਾਲ ਸੌਣਾ ਚਮੜੀ ਲਈ ਬਹੁਤ ਹਾਨੀਕਾਰਕ ਹੋ ਸਕਦਾ ਹੈ। ਮੇਕਅਪ ਦੀ ਰਹਿੰਦ ਖੂੰਹਦ ਚਮੜੀ ਦੇ ਪੋਸ਼ਣ ਨੂੰ ਰੋਕਦੀ ਹੈ, ਜਿਸ ਨਾਲ ਮੁਹਾਂਸੇ ਤੇ ਬਲੈਕ ਹੈਡਸ ਹੋ ਸਕਦੇ ਨੇ। ਇਸ ਲਈ ਹਮੇਸ਼ਾ ਸੌਣ ਤੋਂ ਪਹਿਲਾਂ ਮੇਕਅਪ ਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਅਕਸਰ ਲੋਕ ਸੋਚਦੇ ਨੇ ਕਿ ਕੋਈ ਨਵਾਂ ਪ੍ਰੋਡਕਟ ਖਰੀਦਣ ਨਾਲ ਉਹਨਾਂ ਦੀ ਚਮੜੀ 'ਚ ਸੁਧਾਰ ਆਵੇਗਾ, ਪਰ ਅਜਿਹਾ ਕਰਨਾ ਚਮੜੀ ਲਈ ਨੁਕਸਾਨਦੇਹ ਸਾਬਿਤ ਹੋ ਸਕਦਾ ਹੈ। ਹਰ ਪ੍ਰੋਡਕਟ ਵਿੱਚ ਵੱਖ-ਵੱਖ ਕਿਸਮਾਂ ਦੀਆਂ ਸਮੱਗਰੀਆਂ ਹੁੰਦੀਆਂ ਨੇ ਅਤੇ ਪ੍ਰੋਡਕਟਸ ਨੂੰ ਅਕਸਰ ਬਦਲਣ ਨਾਲ ਚਮੜੀ ਵਿੱਚ ਜਲਨ, ਧੱਫੜ ਤੇ ਹੋਰ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਲਈ ਕੁਝ ਸਮੇਂ ਲਈ ਇੱਕ ਪ੍ਰੋਡਕਟ ਦੀ ਵਰਤੋਂ ਕਰੋ ਤੇ ਇਸ ਦੇ ਨਤੀਜੇ ਵੇਖੋ। ਜੇਕਰ ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਚਮੜੀ ਦੇ ਮਾਹਰ ਨਾਲ ਸੰਪਰਕ ਕਰੋ। ਤੀਜੀ ਗੱਲ ਇੱਥੇ ਇਹ ਹੈ ਕਿ ਫੇਸ ਸਕਰਬ ਦੀ ਵਰਤੋਂ ਚਮੜੀ ਨੂੰ ਨਿਖਾਰਨ ਲਈ ਕੀਤੀ ਜਾਂਦੀ ਹੈ, ਪਰ ਇਸ ਦੀ ਜ਼ਿਆਦਾ ਵਰਤੋਂ ਕਰਨ ਨਾਲ ਚਮੜੀ ਖੁਸ਼ਕ ਤੇ ਖੁਰਦਰੀ ਹੋ ਸਕਦੀ ਹੈ। ਇਸ ਲਈ ਹਫ਼ਤੇ ਵਿੱਚ ਇੱਕ ਜਾਂ ਦੋ ਵਾਰ ਰਗੜਨਾ ਕਾਫੀ ਹੈ। ਜੇਕਰ ਤੁਹਾਡੀ ਚਮੜੀ ਬਹੁਤ ਓਇਲੀ ਹੈ ਤਾਂ ਤੁਸੀਂ ਹਫ਼ਤੇ ਵਿੱਚ ਦੋ ਵਾਰ ਸਕਰਬ ਕਰ ਸਕਦੇ ਹੋ। ਅਸੀਂ ਹਰ ਰੋਜ਼ 8 ਘੰਟੇ ਸਿਰਹਾਣੇ ਤੇ ਸੌਂਦੇ ਹਾਂ। ਇਸ ਦੌਰਾਨ ਸਾਡੇ ਚਿਹਰੇ ਦਾ ਸਿਰਹਾਣੇ ਨਾਲ ਸਿੱਧਾ ਸੰਪਰਕ ਹੁੰਦਾ ਹੈ। ਜੇਕਰ ਤੁਸੀਂ ਲਗਾਤਾਰ 2 ਹਫ਼ਤਿਆਂ ਤੱਕ ਇੱਕੋ ਸਿਰਹਾਣੇ ਦੀ ਵਰਤੋਂ ਕਰਦੇ ਹੋ ਤਾਂ ਇਸ ਵਿੱਚ ਬੈਕਟੀਰੀਆ ਅਤੇ ਡੈੱਡ ਸਕਿਨ ਸੈੱਲ ਇਕੱਠੇ ਹੋ ਜਾਂਦੇ ਨੇ, ਜੋ ਤੁਹਾਡੀ ਚਮੜੀ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਇਸ ਲਈ ਹਫ਼ਤੇ ਵਿੱਚ ਇੱਕ ਵਾਰ ਸਿਰਹਾਣੇ ਨੂੰ ਧੋਵੋ। ਟੋਨਰ ਚਮੜੀ ਨੂੰ ਸਾਫ਼ ਤੇ ਤਾਜ਼ਾ ਰੱਖਣ ਵਿੱਚ ਮਦਦ ਕਰਦਾ ਹੈ। ਇਹ ਚਮੜੀ ਦੇ ਪੀਐਚ ਪੱਧਰ ਨੂੰ ਸੰਤੁਲਿਤ ਕਰਦਾ ਹੈ। ਜੇਕਰ ਤੁਸੀਂ ਟੋਨਰ ਦੀ ਵਰਤੋਂ ਨਹੀਂ ਕਰਦੇ ਤਾਂ ਤੁਹਾਡੀ ਚਮੜੀ ਤੇਲਯੁਕਤ ਤੇ ਬੇਜਾਨ ਦਿਸ ਸਕਦੀ ਹੈ। ਸੋ ਇਹ ਸੀ ਉਹ ਨੁਕਤੇ ਜਿਨ੍ਹਾਂ ਨਾਲ ਤੁਸੀਂ ਆਪਣੀ ਸਕਿਨ ਦਾ ਖਿਆਲ ਰੱਖ ਸਕਦੇ ਹੋ।